ਚਾਚਾ ਬਿਠਾ, ਇਹਨੂੰ ਪੁੱਛ ਕੇ ਉਹਨੇ ਕੀ ਬਣੀ ਕੋਈ ਗੱਲ ਬਾ ਪੁੱਛਦੇ ਆ ਇਹਨੂੰ ਕੋਈ ਗੱਲ। ਸਤਿ ਸ਼੍ਰੀ ਅਕਾਲ।
ਉਹ ਬੱਲੇ, ਕੀ ਹਾਲ ਆ ਗੁਰਿਆ?
ਵਧੀਆ ਵਧੀਆ।
ਹੋਰ?
ਹੋਰ ਸੁਣਾ, ਕੀ ਕਰਨ ਡਿਆ?
ਠੀਕ ਆ, ਕਰਨਾ ਕੀ ਆ, ਉਹ ਵੇਖਣ ਡਿਆ ਸੀ ਖਬਰਾਂ।
ਅੱਛਾ ਅੱਛਾ।
ਤੇ ਉਹ ਉਹ ਕੰਗਣਾ ਜਿਹੜੀ ਆ, ਉਹਦੇ ਵੱਜਾ ਥੱਪੜ ਤੇ ਭੈਣ ਉੱਥੇ ਨੈਸ਼ਨਲ ਮੀਡੀਆ ਤੱਕ ਖਬਰ ਚੱਲਣ ਡਈ ਆ, ਤੇ ਕਿਸਾਨਾਂ ਦਾ ਧਰਨਾ ਲੱਗਾ ਜਿਹੜਾ ਹਰਿਆਣੇ ਬਾਰਡਰ ਤੇ, ਤੇ ਉਹਦੀ ਕੋਈ ਖਬਰ ਨਹੀਂ ਆਉਂਦੀ ਯਾਰ।
ਕਿਹੜੀਆਂ ਖਬਰਾਂ? ਅੱਛਾ। ਚਾਚਾ, ਕੀ ਕਰਨਾ ਹੁਣ, ਮਾੜੀਆਂ ਸਰਕਾਰਾਂ ਵਾ, ਕੀ ਕਰ ਸਕਦੇ ਹੁਣ ਅਸੀਂ?
ਆਹੋ, ਇਹ ਤੇ ਗੱਲ ਹੈਗੀ ਆ ਯਾਰ। ਯਾਰ ਸਾਡੇ ਦੇਸ਼ ਦਾ ਸਿਸਟਮ ਹੀ ਮਾੜਾ ਵਾ, ਤਾਂ ਹੀ ਜਿਹੜੇ ਸਾਰੇ ਮੁੰਡੇ ਬਾਹਰ ਨੂੰ ਜਾਣ ਡੇ ਆ।
ਹਾਂਜੀ
ਇੱਥੇ ਤੇ ਖਤਰਾ ਵਾ, ਇੱਥੇ ਮਹਿਸੂਸ ਨਹੀਂ ਕਰਦੇ ਸੇਫਟੀ, ਸਾਰੇ ਬੰਨੇ ਆ ਗਏ ਭਈਏ।
ਠੀਕ ਹੈ। ਹਾਂਜੀ। ਹਾਂਜੀ।
ਤੇ ਬਾਕੀ ਅੱਧੇ ਵਜੱਦੇ ਜਿਹੜੇ ਆ, ਤੈਨੂੰ ਪਤਾ ਨਸ਼ਿਆਂ ਨੇ ਖਾ ਲਏ ਆ।
ਹਾਂਜੀ।
ਇਹ ਨਸ਼ਾ ਵੀ ਜਿਹੜਾ ਇਹ ਸਰਕਾਰਾਂ ਹੀ ਲੈ ਕੇ ਆਉਂਦੀਆਂ ਵਾ, ਤੇ ਕਰਨ ਤੇ ਕਰਨ ਕੀ, ਲੋਕੀ ਦੁਖੀ ਹੋ ਕੇ ਬਾਹਰ ਜਾਣ ਡੇ ਆ।
ਹਾਂਜੀ ਚਾਚਾ, ਇਹ ਗੱਲ ਛੱਡ ਤੂੰ, ਏਦਾਂ ਹੀ ਚੱਲਦਾ ਰਹਿਣਾ। ਚਾਚਾ, ਕੀ ਬਣਿਆ ਮੰਨੇ ਦਾ? ਬਣੀ ਕੋਈ ਗੱਲ ਚਾਚਾ ਮੰਨੇ ਦੀ?
ਬੰਨਾ ਕੀ ਹੈ ਗੋਰੇ, ਉਹੋ ਹੀ ਹਾਲ ਯਾਰ ਜੋ ਪਹਿਲਾਂ ਵਾ, ਹਜੇ ਗੱਲ ਨਹੀਂ ਕਿਤੇ ਬੰਨੇ ਲੱਗਣ ਦੀ। ਤੁਸੀਂ ਵੀ ਉੱਥੇ ਬਾਬਿਆਂ ਕੋਲ ਲੈ ਗਏ ਤੇ ਉਹ ਟਾਈਮ ਖਰਾਬ ਕੀਤਾ। ਤੁਸੀਂ ਵੀ ਨਾ ਜਾਇਆ ਕਰੋ, ਇਹ ਪਖੰਡ ਨਾ ਮੰਨਿਆ ਕਰੋ, ਗੁਰੂ ਘਰ ਜਾਇਆ ਕਰੋ।
ਇਹ ਗੱਲ ਸਹੀ ਹੈ ਚਾਚਾ।
ਉਦਾਂ ਅੱਜ ਲਾਉਣਾ ਵਾ ਫੋਨ ਵਿਚੋਲੇ ਨੂੰ, ਕਰਦੇ ਆ ਗੱਲ, ਕੀ ਕਹਿੰਦਾ ਵਾ, ਜੇ ਬਣਦੀ ਗੱਲ।
ਚੱਲ ਚੰਗਾ ਚਾਚਾ, ਫਿਰ ਮੈਨੂੰ ਵੀ ਕੰਮ ਆ ਬੜੇ ਤੇ ਮੈਂ ਵੀ ਵੇਖਣਾ ਉਹ ਬੰਬੇ ਨੂੰ ਬੱਤੀ ਆਉਂਦੀ ਆ, ਝੋਨੇ ਨੂੰ ਪਾਣੀ ਲਾਉਣਾ ਜਾ ਕੇ।
ਹੂੰ।
ਚੱਲ ਠੀਕ ਆ, ਫਿਰ ਮਿਲਦੇ ਆ।
ਠੀਕ ਹੈ ਚੱਲ। ਹਾਂ ਚੱਲ ਠੀਕ ਆ, ਫਿਰ ਦੱਸਾਂਗੇ ਤੈਨੂੰ।
ਚੱਲ ਠੀਕ ਆ।
ਉਹ ਮੰਨੇ, ਗੱਲ ਸੁਣੀ, ਗੱਲ ਸੁਣ, ਉਰੇ ਆ।
ਹਾਂ ਬਾਪੂ, ਆ ਗਿਆ ਦੋ ਮਿੰਟ।
ਆ ਜਾ ਆ ਜਾ।
ਜੀ।
ਮੈਂ ਪਤਾ ਕੀ ਸੋਚਣ ਡਿਆ ਸੀ?
ਹਾਂਜੀ ਹਾਂਜੀ।
ਮੈਂ ਵਿਚੋਲੇ ਨੂੰ ਲਾਉਣਾ ਵਾ ਮੈਂ ਫੋਨ।
ਕਿਹੜੇ ਨੂੰ? ਉਹ ਵਾਲੇ ਉਦਣ ਵਾਲੇ ਨੂੰ?
ਆਹੋ, ਤੇ ਹੁਣ ਉਹਨੂੰ ਮਾੜਾ ਚੰਗਾ ਨਾ ਬੋਲੀ ਕੁਛ ਵੀ।
ਬਾਪੂ, ਉਦਣ ਕਿਹੜਾ ਮੈਂ ਉਦਾਂ ਹੀ ਉਹਨੂੰ ਮਾੜਾ ਜਿਹਾ ਕਿਹਾ ਸੀ ਕਿ ਚੱਲ ਪ੍ਰਭਾਵ ਪੈ ਜਾਂਦਾ ਵਾ।
ਪਰ ਚੰਗੇ ਨਹੀਂ ਲੱਗੀਦਾ, ਭਲਾ ਕੀ ਲੋਕੀ ਕੀ ਕਹਿਣਗੇ ਕਿ ਮੁੰਡਾ ਸ਼ਦਾਈ ਆ। ਮੇਰੀ ਗੱਲ ਸੁਣ, ਹੁਣ ਮੈਂ ਉਹਨੂੰ ਫੋਨ ਲਾਉਣਾ, ਮੈਨੂੰ ਵੀ ਵੱਧ ਘੱਟ ਬੋਲਿਆ ਤੂੰ ਉਹਦੇ ਸਾਹਮਣੇ, ਤੇ ਇਦਾਂ ਚੰਗੇ ਨਹੀਂ ਲੱਗੀਦਾ। ਕੱਲ ਨੂੰ ਤੇਰਾ ਵਿਆਹ ਵਾ, ਸਹੁਰੇ ਜਾਣਾ ਤੂੰ।
ਬਾਪੂ, ਮੈਨੂੰ ਗੁੱਸਾ ਚੜ ਗਿਆ ਸੀ ਕਿ ਮੇਰਾ ਰਿਸ਼ਤਾ ਨਹੀਂ ਹੁੰਦਾ, ਮੈਂ ਤਾਂ ਕਰਕੇ ਉਹਨੂੰ ਬੋਲਿਆ। ਯਾਰ ਤੂੰ ਵੀ ਨਹੀਂ ਸਮਝਦਾ ਮੈਨੂੰ।
ਚੱਲ ਹੁਣ ਨਾ ਕੁਛ ਬੋਲੀ, ਫਿਰ ਮੈਂ ਮਨਾਉਣਾ ਉਹਨੂੰ ਕਿਸ ਹਿਸਾਬ ਨਾਲ, ਠੀਕ ਆ?
ਚੱਲ ਮਨਾ ਲਾ, ਮੈਂ ਉਹ ਕਰ ਲਾਂ ਜਿਹੜਾ ਕੰਮ।
ਆਹੋ।
ਹਾਂ, ਕਿਹਦਾ ਆ ਗਿਆ? ਹੈਲੋ।
ਹੈਲੋ, ਕੀ ਹਾਲ ਜੇ ਵਿਚੋਲਾ ਸਾਹਿਬ, ਠੀਕ ਠਾਕ ਜੇ?
ਹਾਂਜੀ, ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ ਹਾਂਜੀ, ਆਪਣਾ ਵੀ ਵਧੀਆ ਜੀ, ਠੀਕ ਠਾਕ। ਪਛਾਣ ਲਿਆ? ਮੈਂ ਲੰਬੜਦਾਰ ਬੋਲਣ ਡਿਆ ਇੱਥੋਂ ਲਖਨਪੁਰ ਤੋਂ।
ਹਾਂਜੀ ਹਾਂਜੀ, ਪਛਾਣ ਲਿਆ ਭਾਜੀ, ਪਛਾਣ ਲਿਆ ਜੀ, ਤੁਹਾਨੂੰ ਕਿੱਦਾਂ ਭੁੱਲ ਸਕਦੇ ਆ।
ਉਹ ਮੈਨੂੰ ਲੱਗਾ ਸੀ ਪਤਾ ਕਿ ਤੇ ਤੁਹਾਨੂੰ ਨਾ ਮਾੜਾ ਚੰਗਾ ਬੋਲਿਆ ਇਹਨੇ ਮੁੰਡੇ ਨੇ, ਤੇ ਮੈਂ ਇਹਨੂੰ ਫਿਰ ਹੋਇਆ ਗੁੱਸੇ, ਤੇ ਹੁਣ ਤੇ ਨਹੀਂ ਕਰਦਾ ਕੋਈ ਗੱਲ, ਤੇ ਤੁਸੀਂ ਕਰੋ ਹਾਂ ਕਿਰਪਾ, ਬਣਾਓ ਗੱਲ ਕਿਤੇ।
ਭਾਜੀ ਤੁਸੀਂ ਮਾੜਾ ਚੰਗਾ ਬੋਲਿਆ ਕਹਿਣ ਡੇ ਜੇ, ਉਹ ਤੇ ਭਾਜੀ ਮੇਰੇ ਗਲ ਪੈਣ ਤੱਕ ਜਾਣ ਡਿਆ ਸੀ, ਤੁਹਾਨੂੰ ਪਤਾ ਹੀ ਆ। ਤੇ ਗੱਲ ਭਾਜੀ ਫਿਰ ਇਦਾਂ ਵਾ ਨਾ, ਇਦਾਂ ਨਹੀਂ ਗੱਲ ਬਣਦੀਆਂ ਹੁੰਦੀਆਂ। ਮੁੰਡਾ ਮਤਲਬ ਵੀ ਥੋੜਾ ਜਿਹਾ ਸਮਝਾਓ ਉਹਨੂੰ, ਉਹਦਾ ਠੰਡਾ ਸੁਭਾਅ ਕਰੋ ਪਹਿਲਾਂ, ਫਿਰ ਵਾ ਕੱਲ ਸਹੁਰੇ ਜਾਣਾ ਹੁੰਦਾ, ਫਿਰ ਉੱਥੇ ਜਾ ਕੇ ਵੀ ਇਦਾਂ ਕਰੂਗਾ, ਚੰਗਾ ਨਹੀਂ ਲੱਗਦਾ, ਫਿਰ ਬੇਇੱਜ਼ਤੀ ਹੁੰਦੀ ਬੰਦਿਆਂ ਦੀ।
ਉਹ ਨਹੀਂ ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ ਕੀਤੀ, ਉਹਨੂੰ ਮੈਂ ਸਮਝਾਇਆ ਸਾਰਾ ਕੁਝ ਤੇ ਹੁਣ ਨਹੀਂ ਇਦਾਂ ਦਾ ਕੁਝ ਵੀ ਕਰਦਾ। ਉਹ ਬਾਕੀ ਮੇਰਾ ਵੀ ਤੁਹਾਨੂੰ ਪਤਾ ਕਿ ਮੈਂ ਸੋਚਿਆ ਸੀ ਕਿ ਜਿੱਦਾਂ ਹੁਣ ਕੜਾ ਪਾਈਏ ਉਹਨੂੰ ਵਿਚੋਲੇ ਨੂੰ, ਤੇ ਤਾਂ ਕਰਕੇ ਕਰੋ ਹਾਂ ਕਿਰਪਾ, ਫਿਰ ਬਣੇ ਗੱਲ ਕਿਤੇ ਬੰਨੇ ਲਈਏ।
ਨਹੀਂ ਨਹੀਂ ਭਾਜੀ, ਕੜੇ ਕੁੜੇ ਦਾ ਨਹੀਂ ਸਾਨੂੰ ਕੋਈ ਵੀ ਲਾਲਚ ਹੈਗਾ। ਤੇ ਚਲੋ ਤੁਸੀਂ ਸਮਝਾਇਆ ਮੁੰਡੇ ਨੂੰ, ਤੁਸੀਂ ਕਹਿਣ ਡੇ ਜੇ, ਬਾਕੀ ਇਹ ਆ ਵੀ ਅਸੀਂ ਤੇ ਆਪ ਚਾਹੁੰਦੇ ਤੁਹਾਡੇ ਨਾਲ ਪ੍ਰੇਮ ਬਣਿਆ ਚਿਰਾਂ ਤੋਂ, ਅਸੀਂ ਤੇ ਚਾਹੁੰਦੇ ਆ ਵੀ ਚਲੋ ਹੋ ਜੇ। ਬਾਕੀ ਕੋਈ ਨਹੀਂ, ਵੇਖਦੇ ਆ, ਮਾਰਦੇ ਆ ਚੱਕਰ ਫਿਰ।
ਹਾਂ ਹਾਂ, ਚਲੋ ਠੀਕ ਆ, ਫਿਰ ਮਾਰਿਓ ਗੇੜਾ ਅੱਜ ਜ਼ਰੂਰ। ਠੀਕ।
ਹਾਂਜੀ ਚਲੋ ਠੀਕ ਆ ਫਿਰ। ਹਾਂਜੀ ਮੈਂ ਲੰਘਣ ਡਿਆ ਇੱਥੋਂ ਦੀ ਆ, ਮੈਂ ਆਉਣਾ, ਕੋਈ ਗੱਲ ਨੀ। ਠੀਕ ਆ। ਕੜੇ ਬਾਰੇ ਕਹਿਣ ਡਿਆ ਵਾ, ਮਾਰੀ ਆਉਣੇ ਗੇੜਾ ਇੱਕ, ਕੀ ਪਤਾ ਜੇ ਕਿਤੇ ਗੱਲ ਬਣ ਜਾਏ ਤੇ ਕੁੜੀ ਤੇ ਨਾਲੇ ਹੈਗੀ ਨਜ਼ਰ 'ਚ।
ਇਹ ਮਾਮਾ ਬੜੀ ਛੇਤੀ ਆਇਆ ਅੱਜ। ਇੱਕ ਤਾਂ ਲਾਲਚੀ ਵਿਚੋਲੇ ਵੀ ਨਾ ਹੋਣ, ਅੱਜ ਨਾ ਹੋਵੇ, ਅੱਜ ਕੋਈ ਨਾ ਬਣੇ ਹਾਂ ਗੱਲ, ਇਹਨੂੰ ਤੇ ਮੈਂ ਦੱਸੂਗਾ। ਗਟਰ ਤੇ ਹੁਣ ਪਿੱਛੇ ਰਹਿ ਗਏ ਆ, ਹੁਣ ਇਹਦਾ ਕੋਈ ਹੋਰ ਹੀ ਇਲਾਜ ਕਰਨਾ ਪੈਣਾ, ਖੂਹ 'ਚ ਲਮਕਾਉਣਾ ਇਹਨੂੰ ਪੁੱਠਾ। ਚੱਲ ਕੀ ਪਤਾ ਯਾਰ ਰਿਸ਼ਤਾ ਕਰਾ ਹੀ ਦਵੇ, ਚੱਲ ਕੋਈ ਗੱਲ ਨਹੀਂ, ਖੂਹ ਵੀ ਕਿਹੜਾ ਆਪਾਂ ਪੂਰ ਦੇਣਾ ਉਦੋਂ ਤੱਕ।
ਇਹ ਅੱਜ ਇੱਥੇ ਹੀ ਬੈਠਾ ਕੰਮ ਡਿਆ ਕਰਨ, ਕੋਈ ਗੱਲ ਨਹੀਂ, ਜੇ ਅੱਜ ਇਹਨੇ ਕੀਤੀ ਨਾ ਕੋਈ ਨੇਕੀ ਤੇ ਪਰਚਾ ਦੇ ਦੇਣਾ ਥਾਣੇ, ਫਿਰ ਬਰਾਤ ਪਤਾ ਨਹੀਂ ਇਹਦੀ ਨਿਕਲਦੀ ਕਿ ਨਹੀਂ ਨਿਕਲਦੀ, ਪਰ ਜਲੂਸ ਪੂਰਾ ਨਿਕਲੂਗਾ। ਮਹਾਰਾਜ ਲੰਬੜਦਾਰ ਸਾਹਿਬ।
ਬੱਲੇ ਬੱਲੇ, ਕੀ ਹਾਲ ਜੇ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਬਸ ਠੀਕ ਆ, ਠੀਕ ਆ।
ਠੀਕ ਠਾਕ?
ਡੀਕਣ ਡੇ ਸੀ ਤੁਹਾਨੂੰ, ਡੀਕਣ ਡੇ ਸੀ।
ਅੱਛਾ ਅੱਛਾ ਜੀ।
ਹੋਰ ਸੁਣਾਓ, ਠੀਕ ਠਾਕ ਜੀ ਸਭ?
ਹਾਂਜੀ ਵਧੀਆ ਵਧੀਆ, ਚੜ੍ਹਦੀ ਕਲਾ, ਆਪਣੀ ਸੁਣਾਓ?
ਠੀਕ ਆ। ਤੁਸੀਂ ਦਰਸ਼ਨ ਹੀ ਨਹੀਂ ਦਿੱਤੇ ਬਾਅਦ ਚ, ਕਿੰਨੇ ਦਿਨਾਂ ਬਾਅਦ ਹੀ ਦਰਸ਼ਨ ਦਿੱਤੇ ਅੱਜ।
ਉਹ ਹਾਂਜੀ ਤੁਹਾਨੂੰ ਪਤਾ ਇਦਾਂ ਫਿਰ ਕੰਮਾਂ ਕਾਰਾਂ ਦੇ ਵਿੱਚ ਹੋਰ ਵੀ ਕਈ ਬੰਨੇ ਜਾਣਾ ਪੈਂਦਾ ਜੀ।
ਹੂੰ। ਨਹੀਂ ਬਾਕੀ ਮੈਂ ਸਮਝਾਇਆ ਇਹਨੂੰ ਸਾਰੀ ਗੱਲ, ਮੈਂ ਇਦਾਂ ਨਹੀਂ ਬੋਲੀਦਾ ਹੁੰਦਾ, ਮੈਂ ਫਿਰ ਤੇ ਤੂੰ ਰਹਿ ਜਾਏਗਾ।
ਨਹੀਂ ਉਹ ਪਤਾ ਕੀ ਆ, ਤੁਸੀਂ ਸਮਝਾਓਗੇ ਤੇ ਚੰਗਾ ਵਾ, ਤੁਹਾਡੀ ਬੇਇੱਜ਼ਤੀ ਆ ਏਦਾਂ।
ਹੂੰ। ਬੇਇੱਜ਼ਤੀ ਆ, ਪਰ ਮੈਂ ਤੇ ਨਹੀਂ ਚਾਹੁੰਦਾ, ਪਰ ਅੱਜ ਕੱਲ ਦੇ ਨਿਆਣੇ ਤੁਹਾਨੂੰ ਦੱਸਾਂ ਇਹ ਲੱਗ ਕੇ ਖੁਸ਼ ਨਹੀਂ।
ਇਹ ਤੇ ਗੱਲ ਹੈ।
ਇਹ ਅੱਕੇ ਆ ਫੋਨ ਚਲਾ ਚਲਾ ਕੇ ਨਾ।
ਉਹ ਨਹੀਂ ਚਲੋ ਕੋਈ ਗੱਲ ਨਹੀਂ ਭਾਜੀ, ਆਪਾਂ ਗੁੱਸਾ ਨਹੀਂ ਕਰਦੇ, ਸਾਡਾ ਵਾਹ ਪੈਂਦਾ ਹੀ ਰਹਿੰਦਾ ਇਦਾਂ ਦੇ ਬੰਦਿਆਂ ਨੂੰ।
ਮਾਰਾਂ ਆਵਾਜ਼ ਫਿਰ ਉਹਨੂੰ ਕਾਕੇ ਨੂੰ।
ਹਾਂਜੀ ਮਾਰ ਲਓ ਮਾਰ
ਮੰਨਿਆ, ਆ ਜਾ ਆ ਜਾ।
ਬੱਲੇ ਬੱਲੇ ਭਾਈ, ਕੀ ਹਾਲ ਚਾਲ ਜੀ?
ਲਓ। ਵਧੀਆ ਵਧੀਆ, ਤੁਸੀਂ ਸੁਣਾਓ? ਬਹਿ ਜਾਓ।
ਤੁਸੀਂ ਆਏ ਨਹੀਂ ਹੁਣ ਤੋਂ, ਉਦੋਂ ਦੇ ਤੁਹਾਨੂੰ ਮੈਂ ਕਹਿ ਕੇ ਭੇਜਿਆ ਸੀ।
ਉਹ ਬਸ ਕੰਮ ਕਾਰ ਦੇ ਵਿੱਚ ਟਾਈਮ ਜਿਹਾ ਨਹੀਂ ਲੱਗਾ।
ਚਲੋ ਕੋਈ ਨਹੀਂ। ਮੰਨੇ, ਜਾ ਨਿੰਬੂ ਪਾਣੀ ਲੈ ਕੇ ਆ ਭਾਜੀ ਲਈ।
ਹਾਂਜੀ ਬਾਪੂ।
ਨਹੀਂ ਨਹੀਂ ਬਹਿ ਜਾਓ ਭਾਜੀ, ਕੋਈ ਗੱਲ ਨਹੀਂ, ਮੈਂ ਪੀ ਕੇ ਆਇਆ, ਮੈਂ ਠਾਕਾ ਹੀ ਅੱਜ ਉੱਥੇ ਗਿਆ ਸੀ, ਉੱਥੇ ਖਾ ਪੀ ਕੇ ਆਇਆ।
ਪੀ ਲਓ ਥੋੜਾ ਜਿਹਾ।
ਨਹੀਂ ਪੀ ਲਓ ਭਾਜੀ ਪਾਣੀ ਧਾਣੀ ਤੇ ਪੀਓ।
ਤੁਸੀਂ ਵੀ ਕਰਾ ਲੈਂਦੇ ਜੇ ਰਿਸ਼ਤੇ?
ਹਾਂਜੀ ਰਿਸ਼ਤਾ ਕਰਾਇਆ ਇੱਕੋ ਠਾਕਾ ਹੀ ਅੱਜ।
ਚੱਲ ਸ਼ੁਕਰ ਆ।
ਹੋਰ ਸੁਣਾਓ ਤੁਸੀਂ ਭਾਜੀ, ਠੀਕ ਠਾਕ?
ਬਸ ਠੀਕ ਜੇ, ਤੁਸੀਂ ਸੁਣਾਓ। ਮੈਂ ਪੀ ਲੈਂਦੇ ਪਾਣੀ ਧਾਣੀ।
ਨਹੀਂ ਨਹੀਂ, ਬਸ ਭਾਜੀ।
ਭਾਜੀ ਕਿੱਦਾਂ ਫਿਰ ਬਣੀ ਕੋਈ ਗੱਲ?
ਭਾਜੀ ਗੱਲ ਰਿਸ਼ਤੇ ਦੀ ਨਾ, ਕੁੜੀ ਇੱਕ ਹੈਗੀ ਆ, ਪਰ ਉਹ ਨਾ ਤੁਹਾਡੇ ਮੇਚ ਦੀ ਨਹੀਂ ਹੈਗੀ।
ਕਿਉਂ ਭਾਜੀ, ਕੋਈ ਨੁਕਸਾ ਕੁੜੀ 'ਚ?
ਉਹ ਨਹੀਂ ਨਹੀਂ, ਨੁਕਸ ਨੀਗਾ ਕੁੜੀ 'ਚ ਕੋਈ ਵੀ ਹੈਗਾ ਲੰਬੜਦਾਰ ਜੀ। ਉਹ ਨਾ ਕੁੜੀ ਨੂੰ ਨਾ ਸਰਦਾਰ ਮੁੰਡੇ ਨਹੀਂ ਪਸੰਦ, ਉਹ ਕਹਿੰਦੀ ਮੈਨੂੰ ਨਾ ਕਟਿੰਗ ਵਾਲਾ ਮੁੰਡਾ ਚਾਹੀਦਾ ਵਾ।
ਆਹ ਕਿੱਡੀ ਕੁ ਗੱਲ ਆ ਭਾਜੀ, ਆਪ ਜਿੱਦਾਂ ਕੁੜੀ ਕਹੂਗੀ ਉਦਾਂ ਕਰ ਲਾਂਗੇ। ਕਿਉਂ ਬਾਪੂ?
ਅੱਛਾ ਅੱਛਾ।
ਉਹ ਚਲੋ ਤੁਸੀਂ ਵੇਖ ਲਿਓ, ਆਪਣੀ ਸਲਾਹ ਕਰ ਲਿਓ, ਮੈਨੂੰ ਦੱਸ ਦਿਓ ਜੋ ਵੀ ਹੈਗਾ ਵਾ।
ਇਹ ਆ ਗਿਆ ਮੈਂ ਫਿਰ, ਇੱਕ ਮਿੰਟ ਆ ਗਿਆ ਮੈਂ ਨਾ ਚਾਹ ਚਾਹ ਨੂੰ ਕਹਿ ਕੇ ਆਉਣਾ।
ਠੀਕ ਆ ਭਾਜੀ। ਠੀਕ ਆ ਲੰਬੜਦਾਰ ਜੀ।
ਹੋਰ ਭਾਜੀ ਠੀਕ ਠਾਕ ਜੀ?
ਵਧੀਆ ਵਧੀਆ, ਹਾਂ ਹਾਂ, ਠੀਕ ਆ, ਵਧੀਆ ਸਭ।
ਘਰ ਪਰਿਵਾਰ ਠੀਕ ਆ?
ਇਹਦੇ ਬੋਦੇ ਅੱਜ ਮੈਂ ਕਰਾ ਹੀ ਨਾ ਦਵਾਂ ਹੁਣ।
ਹੋਰ ਭਾਜੀ, ਕੁੜੀ ਕਿੰਨਾ ਕੁ ਪੜ੍ਹੀ ਲਿਖੀ ਆ?
ਕੁੜੀ ਨੇ ਨਾ ਐਮਏ ਕੀਤੀ ਆ ਤੇ ਡਈ ਆ ਹੁਣ ਗਾੜੀ ਕੋਰਸ ਕਰਨਾ।
ਉਹ ਬਾਹਰ ਵਾਲੀ ਹੋਣੀ ਹੈ ਜਿਹੜੀ।
ਨਹੀਂ ਨਹੀਂ, ਇੱਥੇ ਘਰੇਲੂ ਆ।
ਓਏ ਮਾਰਤਾ ਹੀ ਬਾਪੂ।
ਉਹ ਭਾਜੀ ਕੀ ਹੋ ਗਿਆ?
ਦੱਸਾਂ ਤੈਨੂੰ?
ਬਾਪੂ ਹਿੱਲ ਗਿਆ ਵਾ।
ਨਹੀਂ, ਤੇਰੇ ਬੋਦੇ ਪਹਿਲਾਂ ਕਰਾ ਨਾ ਦਵਾਂ।
ਬਹਿ ਜਾਓ ਭਾਜੀ, ਕੀ ਗੱਲ ਹੋ ਗਈ? ਉਹ ਨਿਆਣਿਆਂ ਨੂੰ ਮਾਰੀਦਾ ਨਹੀਂ ਹੋਈਦਾ ਭਾਜੀ।
ਉਹ ਨਹੀਂ ਭਾਜੀ, ਇਹ ਕਿੱਦਾਂ ਦੀ ਗੱਲ ਕੀਤੀ ਇਹਨੇ, ਕਿੱਦਾਂ ਮੰਨ ਗਿਆ ਇਹ ਗੱਲ?
ਉਹ ਨਹੀਂ ਨਹੀਂ ਭਾਜੀ, ਬਹਿ ਜਾਓ, ਐਵੇਂ ਹੱਡੀ ਹੁੱਡੀ ਟੁੱਟ ਜਾਂਦੀ, ਨਿਆਣੇ ਨੂੰ ਮਾਰੀਦਾ ਨਹੀਂ ਹੋਈਦਾ।
ਨਹੀਂ, ਤੁਹਾਨੂੰ ਨਹੀਂ ਪਤਾ ਭਾਜੀ, ਇਹ ਕਿੱਦਾਂ ਮੰਨ
ਆਜਾ ਕਾਕਾ, ਬਹਿ ਜਾ ਤੂੰ ਵੀ, ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ।
ਇਹ ਇਹਦੇ ਬੋਦੇ ਪਹਿਲਾਂ ਮੈਂ ਕਰਾ ਨਾ ਦਵਾਂ, ਅੱਗੇ ਤੋਂ ਨਾ ਇਹ ਗੱਲ ਕਵੀਂ।
ਉਹ ਚਲੋ ਨਹੀਂ ਕਹਿੰਦਾ।
ਭਾਜੀ ਉਹ ਰਹਿਣ ਹੀ ਦੋ, ਜਿਹੜਾ ਰਿਸ਼ਤਾ ਜਿਹੜਾ ਇੰਨੀ ਗੱਲ ਕੁੜੀ ਹੁਣੇ ਕਹਿਣ ਡਈ ਹੈ ਨਾ, ਉਹ ਰਿਸ਼ਤਾ ਰਹਿਣ।
ਉਹ ਮੈਂ ਤੇ ਭਾਜੀ ਤੁਹਾਡੇ ਨਾਲ ਪਹਿਲੋਂ ਹੀ ਨਹੀਂ ਗੱਲ ਕੀਤੀ, ਮੈਂ ਤਾਂ ਹੂੰ ਮੈਂ ਕਿਹਾ ਉਹ ਹੈ ਨਹੀਂ ਤੁਹਾਡੇ ਮੇਚ ਦਾ।
ਉਹ ਪੰਜਾਬ 'ਚ ਨਹੀਂ ਜੰਮੀ ਜਿਹੜੀ ਇੰਨੀ ਗੱਲ ਕਹਿਣ ਡਈ ਆ।
ਭਾਜੀ ਚੰਗੇ ਭਲੇ ਸਰਦਾਰਾਂ ਦੀ ਧੀ ਆ, ਸਰਦਾਰਾਂ ਘਰ ਜੰਮ ਕੇ ਤੇ ਕਹਿੰਦੀ ਮੈਨੂੰ ਸਰਦਾਰ ਪਸੰਦ ਨਹੀਂ ਆ।
ਅੱਛਾ ਲੈ ਕਰ ਲਓ ਗੱਲ ਫਿਰ,
ਕੀ ਜ਼ਮਾਨਾ ਆ ਗਿਆ ਵੇਖ ਲਓ।
ਵੇਖ ਲਓ ਇਹਨਾਂ ਕਰਕੇ ਫਿਰ ਮੁੰਡੇ ਮੋਨੇ ਘੋਨੇ ਹੋਣ ਡੇ ਆ।
ਬਾਪੂ ਇਹ ਗੱਲ ਪਿਆਰ ਨਾਲ ਵੀ ਸਮਝਾ ਸਕਦਾ ਸੀ, ਮਾਰਨ ਦੀ ਕੀ ਲੋੜ ਸੀ, ਮੋਰ ਭੰਨ ਛੱਡੇ ਬੜੀ ਹੁਣ।
ਉਹ ਗੱਲ ਹੀ ਤੂੰ ਇਦਾਂ ਦੀ ਕੀਤੀ, ਇਹ ਸੌਖੀਆਂ ਮਿਲ ਗਈਆਂ ਸਰਦਾਰੀਆਂ, ਇਹ ਸ਼ਹੀਦੀਆਂ ਕਿੰਨੀਆਂ ਸ਼ਹੀਦੀਆਂ ਹੋਈਆਂ, ਸਿਰ ਦੇ ਕੇ ਲਈਆਂ ਸਰਦਾਰੀਆਂ ਵਾ, ਇਹ ਐਵੇਂ ਨਹੀਂ ਮਿਲ ਗਈਆਂ। ਨਾਲੇ ਇਹ ਜਿਹੜਾ ਪਹਿਚਾਣ ਵਾ, ਇਹ ਇਹਦੇ ਮੇਰੀ ਗੱਲ ਸੁਣ, ਇਹਦੇ ਇਨਸਾਨ ਦੀ ਪਹਿਚਾਣ ਵਾ ਸਿੱਖੀ ਜਿਹੜਾ ਸਰੂਪ ਵਾ ਨਾ, ਏਦਾਂ ਇਨਸਾਨ ਜੰਮਿਆ ਪਲਿਆ, ਹਰ ਇੱਕ ਇਨਸਾਨ ਏਦਾਂ ਵਾ ਬਣਿਆ ਰੱਬ ਨੂੰ ਜਿਹੜਾ ਰੱਬ ਨੇ ਬਣਾਇਆ ਵਾ, ਇਹ ਕੁਦਰਤੀ ਆਪੇ ਥੋੜੀ ਬਣ ਗਏ ਅਸੀਂ, ਇਹ ਤਾਂ ਦੁਨੀਆ ਚੀਜ਼ ਤੋਂ ਭੱਜਣ ਡਈ ਆ।
ਬਾਪੂ ਮੈਂ ਸਮਝ ਗਿਆ ਤੇਰੀ ਗੱਲ, ਬੜੀਆਂ ਔਖੀਆਂ ਮਿਲੀਆਂ ਸਰਦਾਰੀਆਂ। ਚੱਲ ਕੋਈ ਨਹੀਂ ਵਿਚੋਲਾ ਸਾਹਿਬ, ਤੁਸੀਂ ਹੋਰ ਕੋਈ ਕੁੜੀ ਵੇਖ ਲਓ, ਇਹ ਇਹਦੇ ਨਾਲ ਨਹੀਂ ਮੈਂ ਕਰਨੀ।
ਹਮ, ਮੈਂ ਤੇ ਤੁਹਾਨੂੰ ਪਹਿਲੋਂ ਦੱਸਿਆ ਸੀਗਾ। ਬਾਕੀ ਲੰਬੜਦਾਰ ਜੀ ਗੱਲ ਇਦਾਂ ਵਾ ਵੀ ਮੁੰਡੇ ਦਾ ਵੀ ਨਹੀਂ ਕੋਈ ਕਸੂਰ, ਕਸੂਰ ਤੇ ਨਾ ਕੁੜੀਆਂ ਦਾ ਵਾ ਜਿਹੜੀਆਂ ਸਰਦਾਰਾਂ ਘਰ ਜੰਮ ਕੇ ਕਹਿੰਦੀਆਂ ਵੀ ਸਾਨੂੰ ਸਰਦਾਰ ਨਹੀਂ ਪਸੰਦ।
ਭਾਜੀ ਤੁਹਾਡੀ ਗੱਲ ਠੀਕ ਵਾ, ਪਰ ਸਾਰੀਆਂ ਕੁੜੀਆਂ ਇਦਾਂ ਦੀਆਂ ਨਹੀਂ ਆ, ਉਹ ਵੀ ਕੁੜੀਆਂ ਹੈਗੀਆਂ ਜਿਨ੍ਹਾਂ ਨੂੰ ਸਰਦਾਰ ਪਸੰਦ ਵਾ।
ਹੂੰ ਬਿਲਕੁਲ ਬਿਲਕੁਲ ਭਾਜੀ, ਬਹੁਤ ਆ।
ਹਾਂਜੀ
ਹਾਂਜੀ, ਕੋਈ ਆ ਜਿਨ੍ਹਾਂ ਨੂੰ ਨਹੀਂ ਪਸੰਦ ਵਿੱਚ।
ਹਾਂਜੀ।
ਹਾਂਜੀ ਹਾਂਜੀ।
ਵੀ ਉਹ ਲੱਭ ਲਿਓ ਜਿਹੜੀ ਕਵੇ ਕਿ ਸਰਦਾਰ ਮੁੰਡੇ ਨਾਲ ਵਿਆਹ ਕਰਾਉਣਾ ਵਾ।
ਹਾਂ ਹਾਂ, ਲੱਭਾਂਗੇ।
ਤੇ ਦੂਜੀ ਇਹ ਚਲੋ ਹੁਣ ਆਪਾਂ ਕੀ ਕਰ ਸਕਦੇ ਆ, ਗੱਲ ਤੇ ਉੱਦਾਂ ਬਾਪੂ ਨੇ ਸਹੀ ਕਹੀ ਆ, ਸਿੱਖਾਂ ਦੇ ਆਪਣੀ ਸਿੱਖੀ ਸਾਂਭਣੀ ਚਾਹੀਦੀ, ਬੜੀ ਔਖੀ ਮਿਲੀ ਆ ਸਾਨੂੰ।
ਹੂੰ ਹੂੰ ਬਿਲਕੁਲ।
ਪਰ ਹੁਣ ਚਲੋ ਕੋਈ ਨਹੀਂ, ਤੁਸੀਂ ਲੱਭਿਓ ਤੇ ਮੈਂ ਚੱਲਦਾ ਵਾਂ ਫਿਰ, ਮੈਂ ਕਰ ਲਾਂ ਕੰਮ।
ਕੋਈ ਨੀ, ਜ਼ਰੂਰ ਵੇਖਾਂਗੇ। ਠੀਕ ਆ, ਕਰੋ।
ਪਤਾ ਕੀ ਗੱਲ ਆ ਭਾਜੀ, ਤੇ ਮੇਰੀ ਗੱਲ ਸੁਣੋ, ਸਿੱਖ ਤੇ ਆਪਣੇ ਆਹ ਜੰਮੂ ਕਸ਼ਮੀਰ ਵਾਲੇ ਆ ਤੇ ਆਹ ਦਿੱਲੀ ਵਾਲੇ ਆ, ਇਹ ਇਹ ਨਹੀਂ ਦਾੜੀਆਂ ਕੇਸ ਕਟਾਉਂਦੇ, ਇਕੱਲੇ ਪੰਜਾਬ ਦੇ ਕਿਉਂ ਕਟਾਉਂਦੇ ਆ?
ਹਾਂਜੀ ਹਾਂਜੀ। ਹਾਂਜੀ, ਬਿਲਕੁਲ।
ਪੰਜਾਬ ਦੇ ਸਿੱਖਾਂ ਦੇ ਅੱਧੋਂ ਵੱਧ ਮੁੰਡੇ, ਅੱਧੋਂ ਵੱਧ ਮੁੰਡੇ ਘੋਨੇ ਹੋ ਗਏ ਆ, ਅੱਧੋਂ ਵੱਧ ਸਿੱਖਾਂ ਦੇ, ਉਹ ਵੀ ਸਿੱਖਾਂ ਘਰ ਜੰਮ ਕੇ।
ਇਹ ਕਲਾਕਾਰਾਂ ਮਗਰ ਲੱਗੇ ਫਿਰ। ਇਹ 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 ਜਿਹੜੀਆਂ ਆਹ ਬੋਲੀਵੁੱਡ ਵਾਲੀਆਂ ਹਿੰਦੀ ਫਿਲਮਾਂ, ਇਹਨਾਂ ਕਰਕੇ ਵੇਖ ਵੇਖ ਕੇ ਐਕਟਰਾਂ ਵਰਗੇ ਬਣ ਗਏ ਆ ਤੇ ਆਪਣੇ ਜਿਹੜੇ ਪਹਿਰਾਵਾ ਸਾਨੂੰ ਕੁਦਰਤ ਵੱਲੋਂ ਮਿਲਿਆ, ਇਹ ਇਹਦੇ ਛੱਡ ਕੇ ਤੇ ਭੱਜਣ ਦੇ ਆ ਇਹਨੂੰ।
ਬਿਲ ਬਿਲਕੁਲ।
ਇਹਦੇ ਨਾਲ ਜੁੜਨਾ ਚਾਹੀਦਾ ਵਾ। ਇਹ ਇਨਸਾਨ, ਇਹ ਪ੍ਰਮਾਤਮਾ ਨੇ ਦਿੱਤੀਆਂ ਸਾਨੂੰ, ਇਹ ਕੋਲੋਂ ਥੋੜੀ ਬਣ ਗਈਆਂ।
ਹੂੰ ਇਹ ਬਿਲਕੁਲ। ਹਾਂਜੀ ਭਾਜੀ, ਇਦਾਂ ਹੀ ਆ। ਮੈਂ ਵੀ ਨਾ ਆਇਆ ਤੇ ਚਲੋ ਹੋਰ ਕੰਮ ਸੀਗਾ, ਤੇ ਇਦਾਂ ਜਦੋਂ ਤੁਹਾਡੇ ਵਰਗੇ ਸਿਆਣੇ ਬੰਦਿਆਂ ਨਾਲ ਬਹੀਦਾ ਵਾ, ਉਦੋਂ ਮਤਲਬ ਕਿ ਜਦੋਂ ਪਤਾ ਲੱਗਦਾ ਆਪਣੇ ਇਤਿਹਾਸ ਬਾਰੇ, ਤੇ ਉਦੋਂ ਸਾਡਾ ਵੀ ਜੀਅ ਕਰਦਾ ਵੀ ਆਪਾਂ ਵੀ ਹੁਣ ਸਿੱਖੀ ਸਰੂਪ 'ਚ ਆਈਏ ਤੇ ਆਪਣੀ ਦਾੜੀ ਦੂੜੀ ਮੈਂ ਵੀ ਸੋਚਣ ਡਿਆ ਵੀ ਹੁਣ ਮੈਂ ਵੀ ਰੱਖ ਲੈਣੀ ਆ।
ਭਾਜੀ, ਇਹ ਗੱਲ ਤੁਹਾਡੀ ਠੀਕ ਆ, ਚਲੋ ਵਧੀਆ ਲੱਗਾ ਤੁਸੀਂ ਇੰਨੀ ਗੱਲ ਕਹੀ ਆ, ਪਰ ਕੁੜੀਆਂ ਉਹ ਵੀ ਹੈਗੀਆਂ, ਚਲੋ ਇਹ ਪਹਿਲਾਂ ਹੈਗਾ ਸੀ ਵਾਲ ਕੱਟਦੇ ਸੀ, ਪਰ ਅੱਜ ਜਦੋਂ ਛੋਟੇ ਨਿਆਣੇ ਵੇਖੀਦੇ ਆ ਨਾ ਜੂੜੇ ਕੀਤੇ ਆ, ਤੇ ਉਹ ਸਿਆਣੀਆਂ ਕੁੜੀਆਂ ਵੀ ਹੈਗੀਆਂ ਕਿ ਜਿਹੜੇ ਸਿੱਖੀ ਸਰੂਪ ਜਿਹੜੇ ਆਉਣ ਵਾਲੇ ਬੱਚਿਆਂ ਨੂੰ ਸਾਂਭ ਕੇ ਰੱਖਣ ਡੀਆਂ।
ਹਾਂਜੀ। ਬਿਲ ਹਾਂਜੀ ਹਾਂਜੀ
ਭਾਜੀ ਇਹ ਪਰ ਹੁਣ ਇੱਕ ਗੱਲ ਵੇਖੀ ਆ ਕਿ ਨਵੀਂ ਜਨਰੇਸ਼ਨ ਆ ਬਦਲਣ ਡਈ ਆ। ਛੋਟੇ ਬੱਚਿਆਂ ਦੇ ਜਦੋਂ ਵੇਖੀਦੇ ਆ ਨਾ ਵਾਲ ਰੱਖੇ, ਤੇ ਉਹ ਵੀ ਮਾਵਾਂ ਹੈਗੀਆਂ ਨਾ ਜਿਹੜੀਆਂ ਜੂੜਾ ਕਰਕੇ ਉਹਨਾਂ ਨੂੰ ਘੱਲਦੀਆਂ ਸਕੂਲੇ।
ਹਾਂਜੀ। ਬਿਲਕੁਲ ਹੈਗੀ।
ਨਹੀਂ ਤੇ ਸਮਾਂ ਬਦਲਣ ਵੀ ਡਿਆ ਵਾ।
ਹਾਂਜੀ।
ਤੇ ਪਰ ਇੱਕ ਗੱਲ ਨਹੀਂ ਠੀਕ, ਜਿੱਦਾਂ ਯਾਰ ਮੈਂ ਸੁਣਿਆ ਵਾ ਕਿ ਪੰਜਾਬ ਦੇ ਜਿਹੜੇ ਸਕੂਲ ਵਾ, ਤੇ ਜਦੋਂ ਉੱਥੇ ਪੰਜਾਬੀ ਬੋਲਣੀ ਕਹਿੰਦੇ ਬੰਦ ਕਰ ਦਿੰਦੇ ਆ ਨਿਆਣਿਆਂ ਨੂੰ, ਕਹਿੰਦੇ ਪੰਜਾਬੀ ਨਹੀਂ ਬੋਲਣੀ, ਹਿੰਦੀ ਬੋਲੋ।
ਬਿਲਕੁਲ ਭਾਜੀ, ਛੋਟੇ ਛੋਟੇ ਬੱਚੇ ਮੈਂ ਵੀ ਵੇਖਿਆ ਵਾ ਘਰਾਂ 'ਚ ਹਿੰਦੀ ਹਮਕੋ ਤੁਮਕੋ ਕਰਦੇ ਫਿਰਦੇ ਆ।
ਸਾ ਹਾਂ, ਮੈਂ ਕਿਹਾ ਪੰਜਾਬ 'ਚ ਰਹਿਣ ਡਿਆ ਤੇ ਮੈਡਮਾਂ ਕਹਿਣ ਡੀਆਂ ਇੰਨੀ ਗੱਲ ਕਿ ਇੱਥੇ ਆਣ ਕੇ ਪੰਜਾਬੀ ਨਹੀਂ ਬੋਲਣੀ ਸਕੂਲ 'ਚ।
ਬੈਨ ਆ ਸਕੂਲਾਂ 'ਚ ਪੰਜਾਬੀ, ਪੰਜਾਬ 'ਚ ਸਕੂਲਾਂ 'ਚ ਪੰਜਾਬੀ ਬੈਨ ਆ।
ਤੇ ਲੈ ਇਹ ਚੰਗਾ ਕੰਮ ਆ ਗਿਆ ਵਾ, ਇਹਨਾਂ ਵੱਲ ਧਿਆਨ ਦੇਣਾ ਪੈਣਾ ਸਾਨੂੰ।
ਬਹੁਤ ਮਾੜਾ ਕੰਮ।
ਜੇ ਇਹਨਾਂ ਨੂੰ ਪੰਜਾਬੀ ਨੂੰ ਪੜ੍ਹਨੀ ਨਾ ਆਈ, ਲਿਖਣੀ ਨਹੀਂ ਆਈ, ਕੱਲ੍ਹ ਨੂੰ ਇਤਿਹਾਸ ਕਿੱਦਾਂ ਪੜ੍ਹਨਗੇ, ਗੁਰਬਾਣੀ ਕਿੱਦਾਂ ਪੜ੍ਹਨਗੇ ਲੋਕ, ਬੱਚੇ ਆਉਣ ਵਾਲੇ ਕਿੱਦਾਂ ਪੜ੍ਹਨਗੇ?
ਹਾਂਜੀ, ਬਿਲਕੁਲ ਸਹੀ ਗੱਲ। ਹਾਂਜੀ ਭਾਜੀ, ਇਹ ਤੇ ਨਾ ਪੰਥ ਦੇ ਠੇਕੇਦਾਰ ਬਣੇ ਫਿਰਦੇ, ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਚਾਹੀਦੀ ਹੈ ਇਹਨਾਂ ਨੂੰ ਵੀ ਇਹ ਗੱਲਾਂ ਨੂੰ ਧਿਆਨ ਦੇਣ। ਬਾਕੀ ਸਾਨੂੰ ਵੀ ਚਾਹੀਦਾ ਵੀ ਘਰਾਂ ਦੇ ਵਿੱਚ ਨਿਆਣਿਆਂ ਨੂੰ ਥੋੜ੍ਹਾ ਬਹੁਤਾ ਇਤਿਹਾਸ ਦੱਸਣਾ ਚਾਹੀਦਾ। ਹੁਣ ਸਕੂਲਾਂ ਨੇ ਤੇ ਇਹ ਕੰਮ ਛੱਡਤਾ ਬਿਲਕੁਲ। ਤੇ ਬਾਕੀ ਚਲੋ ਛੱਡੋ, ਆਪਾਂ ਇਹਨਾਂ ਗੱਲਾਂ ਤੋਂ ਹੁਣ ਕੀ ਕਰ ਸਕਦੇ ਹਾਂ। ਤੇ ਨਾ ਆਪਾਂ ਮੁੰਡੇ ਦੀ ਚਲੋ ਵੇਖਾਂਗੇ ਕੋਈ ਹੋਰ ਕੋਈ ਕੁੜੀ ਚੰਗੀ।
ਹਾਂਜੀ, ਚੰਗੀ ਵੇਖਿਓ ਕਿ ਮਤਲਬ ਸਿਆਣੀ ਵੇਖਿਓ ਹਨਾ, ਇਹ ਰਹਿਣ ਦਿਓ ਤੁਸੀਂ।
ਬਿਲਕੁਲ ਬਿਲਕੁਲ ਸਿਆਣੀ। ਨਹੀਂ, ਇਹਨੂੰ ਆਪਾਂ ਚਲੋ ਮੈਂ ਗੱਲ ਹੀ ਨਹੀਂ ਕੀਤੀ, ਉਹ ਤੇ ਮੈਂ ਉਦਾਂ ਦੱਸਿਆ ਤੁਹਾਡੇ ਨਾਲ। ਆਪਾਂ ਮੈਂ ਮਾਰੂੰਗਾ ਧਿਆਨ, ਕਿਤੇ ਹੋਊਗੀ ਨਾ ਕੋਈ ਚੰਗੀ ਕੁੜੀ ਤੇ ਫੇਰ ਆਪਾਂ ਕਰਾਂਗੇ ਜ਼ਰੂਰ ਤੁਹਾਡੇ ਨਾਲ ਗੱਲ।
ਹਾਂਜੀ, ਚੰਗੀ ਵੇਖਿਓ ਜਦੋਂ। ਠੀਕ ਠੀਕ ਹੈ।
ਚਲੋ ਠੀਕ ਆ ਭਾਜੀ, ਸਤਿ ਸ਼੍ਰੀ ਅਕਾਲ ਜੀ।
ਮੰਨਾ ਮਿੱਠਾ ਲੱਗਦਾ, ਇਹਨਾਂ ਗੱਲ ਕਰੀਏ, ਚਾਚੇ ਦੇ ਘਰ ਹੈ ਨਹੀਂ ਲੱਗਦਾ। ਕਿੱਦਾਂ ਮੰਨਿਆ?
ਉਹ ਠੀਕ ਆ, ਤੂੰ ਸੁਣਾ, ਠੀਕ ਠਾਕ ਆ?
ਆਹੋ, ਹੋਰ ਸੁਣਾ।
ਬਾਹਰ ਨਜ਼ਾਰੇ ਆ।
ਯਾਰ ਜਿਹੜੇ ਬਾਬੇ ਨੂੰ ਪੈਸੇ ਦਿੱਤੇ ਉਹ ਦੇ ਦਿਓ ਯਾਰ ਮੇਰੇ ਗਰੀਬ ਤੇ।
ਦੇ ਦਿੰਨੇ ਆਪਾਂ, ਭੱਜੇ ਚੱਲੇ ਆ।
ਨਾ ਤੁਸੀਂ ਉਦੋਂ ਗੱਡੀ 'ਚ ਤੇਲ ਪਵਾਇਆ, ਉਦੋਂ ਮੇਰੀ ਗੱਡੀ 'ਚ ਤੇਲ ਵੀ ਹੈ ਨਹੀਂ, ਮੈਂ ਪਤਾ ਨਹੀਂ ਕਿੱਦਾਂ ਟਾਈਮ ਕੱਢਣ ਡਿਆ।
ਤੇ ਚਾਚੇ ਤਾਏ ਕਿਹੜੇ ਕੰਮਾਂ ਨੂੰ ਹੁੰਦੇ ਆ?
ਤੁਸੀਂ ਲਾਰਾ ਲਾ ਦਿੰਦੇ ਦੋਵੇਂ ਪਿਓ ਪੁੱਤ, ਕੀ ਗੱਲ ਆ ਤੁਹਾਨੂੰ?
ਚੱਲ ਝੋਨਾ ਵੱਢ ਕੇ ਦੇ ਦਾਂਗੇ, ਹੋਰ ਤੈਨੂੰ ਹੁਣ ਕਿੱਥੋਂ ਕੱਢ ਕੇ ਦੇਈਏ?
ਉਦੋਂ ਤੁਸੀਂ ਲਾਰਾ ਲਾਇਆ ਸੀ ਦੇ ਦਿੰਦੇ ਉਦੋਂ।
ਇਹ ਤੈਨੂੰ ਪਤਾ ਤੇਰਵਾਂ ਮਹੀਨਾ ਚੱਲਣ ਡਿਆ, ਇਹ ਇਹਨਾਂ ਦਿਨਾਂ 'ਚ ਪੈਸੇ ਹੁੰਦੇ ਕਿਸੇ ਕੋ?
ਨਹੀਂ,
ਤੂੰ ਦੱਸ ਤੇ ਕੋ ਹੈਗੇ?
ਮੇਰੀ ਗੱਲ ਸੁਣ, ਤੂੰ ਉਦੋਂ ਕਿਹਾ ਸੀ ਨਾ ਮੈਂ ਘਰ ਜਾ ਕੇ ਦੇ ਦੂੰਗਾ, ਤੇ ਮੈਂ ਤੁਹਾਡੇ ਕੋਲ ਮੰਗੇ ਨਹੀਂ, ਮੈਂ ਤੁਸੀਂ ਦੇ ਦਵਾਂ।
ਉਹ ਬੈਂਕ 'ਚ ਨਹੀਂ ਚੱਲਣ ਡਿਆ, ਖਾਤਾ ਬੰਦ ਹੋ ਗਿਆ, ਉਹਨਾਂ ਨੇ ਘੱਟ ਮਾਈਨਸ 'ਚ ਚਲ ਗਿਆ ਵਾ, ਤੈਨੂੰ ਪਤਾ ਹੀ ਆ, ਸਪਰੇਆਂ ਖਾਦਾਂ ਵਾਧੂ ਖਰਚੇ ਆ।
ਉਹ ਕਿੱਥੋਂ ਆਉਂਦੀਆਂ ਪੈ- ਪੈਸੇ ਕਿੱਥੋਂ ਆਉਂਦੇ ਜਿਹੜੀਆਂ ਦਵਾਈਆਂ?
ਉਹ ਉਧਾਰ ਲਿਆਂਦੇ, ਉਹ ਵੀ ਕੱਲ ਫੋਨ ਲਾਉਣ ਡਿਆ ਸੀ।
ਹਾਂ, ਉਹ ਕਹਿੰਦਾ ਵਾ ਮੈਂ ਉਧਾਰ ਦਿੱਤੇ ਨਹੀਂ ਆ, ਮੈਂ ਨਗਦਾਂ ਦਿੱਤੇ ਆ।
ਹਾਂ, ਕਿੱਥੇ ਫੋਨ ਫੋਨ ਲਾਉਣ ਡਿਆ, ਰੋਜ਼ ਫੋਨ ਲਾਉਂਦਾ ਵਾ, ਉਹਦੇ ਨਾਲ ਲੜਾਈ ਕਰਨੀ ਆ ਮੈਂ ਕੱਲ ਨੂੰ, ਉਹਨੂੰ ਮੈਂ ਭਜਾਉਣਾ ਇੱਥੋਂ ਕੀ ਦੇ ਦਾਂਗੇ। ਹੁਣ ਤੇ ਬੰਦਾ ਬਦਲਣਾ ਖਾਦਾਂ ਦਵਾਈਆਂ ਵਾਲਾ ਹੀ।
ਤੁਸੀਂ ਕਦੋਂ ਦੇਣੇ ਮੈਨੂੰ ਦੱਸੋ। ਲਾ ਇੱਕ ਟਾਈਮ ਦੇ ਦਿਓ, ਨਹੀਂ ਤਾਂ ਮੈਂ ਬਾਬੇ ਨੂੰ ਜਾ ਕੇ ਪਾਣੀ ਮਾਰ ਦੇਣੀ ਜੇ ਚੰਗੀ ਤਰ੍ਹਾਂ।
ਮੇਰੇ ਕੋ ਜਾ ਤੂੰ ਬਾਬੇ ਕੋ ਜਾ ਕੇ ਨਾ ਤੇ ਪੁੱਠਾ ਪਵਾ ਦੇ ਸਾਡੇ ਤੇ। ਅੱਗੇ ਰਿਸ਼ਤਾ ਨਹੀਂ ਹੋਣ ਡਿਆ ਤੇ ਤੂੰ ਉੱਤੋਂ ਹੋਰ ਪੰਗੇ ਪਾਉਣ ਡਿਆ। ਜਾ ਜਾ ਕੰਮ ਕਰ ਜਾ ਕੇ।
ਚੱਲ ਠੀਕ ਆ, ਫਿਰ ਵੇਖ ਲੈਨੇ ਕੱਲ।
ਜਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਇਹ ਵੀਡੀਓ ਖੇਤੀਬਾੜੀ ਵਾਲਿਆਂ ਨੂੰ ਕੋਈ ਰਿਸ਼ਤਾ ਨਹੀਂ ਕਰਦਾ, ਇਹਦੇ ਆਪਾਂ ਚਾਰ ਭਾਗ ਪਾ ਚੁੱਕੇ ਹਾਂ। ਦੋਸਤੋ, ਜਿਨ੍ਹਾਂ ਨੂੰ ਇਹ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜਰੂਰ ਦੱਸਿਆ ਕਰੋ। ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਇਹਦੇ ਵਿੱਚ ਆਪਾਂ ਪੰਜਾਬ ਦੇ ਹਾਲਾਤਾਂ ਨੂੰ ਬਿਆਨ ਕਰਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ।
ਬਾਕੀ ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਸਾਡੀਆਂ ਗਲਤੀਆਂ ਦੱਸਿਆ ਕਰੋ ਆਪਾਂ ਕਿੱਥੇ ਗਲਤ ਆ। ਤੇ ਬਾਕੀ ਵੀਡੀਓ ਇੱਕ ਦਿਨ ਛੱਡ ਕੇ ਆਉਂਦੀ ਰਹੂਗੀ, ਵੇਖ ਲਿਆ ਕਰੋ ਸਵੇਰੇ ਦਸ ਵਜੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।